ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ Kotkapura Mandi. ਸੋ ਬਾਈ ਕੋਲੇ ਤਿੰਨ ਟਰੈਕਟਰ ਇੱਕੇ ਘਰੇ ਮਿਲ ਜਾਣਗੇ। ਸੋ ਸਭ ਤੋਂ ਪਹਿਲਾਂ ਆ ਗਿਆ ਪੰਤਾਲੀ ਗਿਆਰਾਂ, ਮਾਲਕ ਵੀਰ ਆਪਣੇ ਕੋਲ ਆ, ਲੈਣੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਕਿਹੜਾ ਮਾਡਲ ਆ ਬਾਈ? ਬਾਈ
ਇਹ ਬਾਈ ਦੋ ਹਜ਼ਾਰ ਇੱਕ ਮਾਡਲ ਆ ਜੀ।
ਦੋ ਹਜ਼ਾਰ ਇੱਕ ਮਾਡਲ ਪੰਤਾਲੀ ਗਿਆਰਾਂ।
ਹਾਂ, ਪੰਜਾਬ ਪੰਜਾਬ ਨੰਬਰ ਹੈ ਜੀ।
ਠੀਕ ਆ, ਪੰਜਾਬ ਦਾ ਨੰਬਰ ਆ ਟਰੈਕਟਰ ਦਾ। ਬਾਕੀ ਸਾਰਾ ਰੀਨਲ ਆ?
ਹਾਂ, ਤੇ ਸਾਰਾ ਰੀਨਲ ਆ ਬਾਈ, ਚਾਰੇ ਟਾਇਰ ਐਮ ਆਰ ਐਫ company ਦੇ ਨੱਬੇ ਪੈਸੇ ਟਾਇਰ ਪਏ ਆ ਟਰੈਕਟਰ ਦੇ, ਤੇ ਨਵੀਂ ਬੈਟਰੀ ਹੈ ਵਿੱਚ ਕੰਪਨੀ ਦੀ, ਠੀਕ ਆ।
ਠੀਕ ਆ, ਨੱਬੇ ਪੈਸੇ ਚਾਰੇ ਟਾਇਰ ਆ। ਠੀਕ ਆ, ਕੰਪਨੀ ਦੀ ਨਵੀਂ ਬੈਟਰੀ ਆ।
ਹਾਂ, ਜਿੰਨਾ ਵੀ ਰੰਗ ਆ ਟਰੈਕਟਰ ਦੇ ਸਾਰਾ ਰੀਨਲ ਆ, ਹਜੇ ਤੱਕ ਕਿਤੇ ਨਹੀਂ ਕਲਮ ਲੱਗੀ।
ਸਾਰਾ ਹੀ ਰੀਨਲ ਆ।
ਹਾਂ, ਤੇ ਬ੍ਰੇਕ ਬਾਈ ਸੁੱਕੇ ਕਰਾਏ ਆ ਦਸ ਹਜ਼ਾਰ ਰੁਪਈਆ ਦੇ ਕੇ ਬਾਈ ਦੇ ਪਹਿਲੋਂ।
ਅੱਛਾ, ਬਾਈ ਨੇ ਸੁੱਕੇ ਬ੍ਰੇਕ ਕਰਾਏ ਵੇ ਆ।
ਹਾਂ, ਸੁੱਕੇ ਬ੍ਰੇਕ ਕਰਾਏ ਵੇ ਆ ਵੀ, ਚੈੱਕ ਕਰਾ ਦਿਓ ਕੈਮਰਾ ਮਾਰ ਕੇ ਬਈ, ਸੁੱਕੇ ਬ੍ਰੇਕ ਕਰਾਏ ਵੇ ਆ ਵੀ, ਠੀਕ ਹੈ ਨਾ ਜੀ?
ਹਾਂ, ਸੁੱਕੇ ਬ੍ਰੇਕ ਆ। ਹਾਂ ਹਾਂ ਬਾਈ,
ਹਾਂ, ਸੁੱਕੇ ਬ੍ਰੇਕ ਆ, ਡੰਡਾ ਰੀਨ ਵਾਲਾ, ਫੱਟੀ ਨਾਲ ਰੀਨ ਵਾਲਾ, ਤੇ ਚਾਰੇ ਟਾਇਰ ਪੂਰੇ ਵਧੀਆ ਐਮ ਆਰ ਐਫ ਕੰਪਨੀ ਦੇ ਨੱਬੇ ਪੈਸੇ ਟਾਇਰ ਆ ਵੀਰੇ।
ਠੀਕ ਆ। ਨੱਬੇ ਪੈਸੇ, ਠੀਕ ਆ ਬਾਈ।
ਹਾਂ, ਤੇ ਬਾਡੀ ਲਾਈਨ ਦਾ ਟਰੈਕਟਰ ਦੇਖ ਲਓ, ਆ ਸਟicker ਵਗੈਰਾ ਜਿਹੜੇ ਆ ਟੈਂਕੀ ਦੇ ਸਟicker ਵਗੈਰਾ ਨਾਲ ਦੇ ਆ ਹਜੇ ਸਾਰੇ।
ਪੂਰਾ ਸਾਫ ਆ। ਅੱਛਾ, ਨਾਲ ਦੇ ਸਟicker ਆ।
ਇਹ ਮੋਹਰਾਂ ਜੋ ਵੀ ਮੋਹਰਾਂ ਸਾਰੀਆਂ ਨਾਲ ਦੀਆਂ ਇਹ।
ਠੀਕ ਆ, ਠੀਕ ਆ ਬਾਈ।
ਹਾਂ,
ਤੇ ਟਰੈਕਟਰ ਇੰਜਨ ਗੇਅਰ ਦਾ ਕਿਵੇਂ ਬਾਈ?
ਇੰਜਨ ਗੇਅਰ ਦਾ ਬਾਈ ਆਪਣੇ ਨਾਲ ਬੰਦਾ ਵਾਹ ਕੇ ਵੀ ਸੌਦਾ ਲਾ ਸਕਦਾ, ਕੋਈ ਚੱਕਰ ਨਹੀਂ, ਰੁਪਈਆ ਜਮਾ ਵਾਹ ਕੇ ਸੌਦਾ ਲਾ ਸਕਦਾ, ਕੋਈ ਚੱਕਰ ਨਹੀਂ।
ਅੱਛਾ, ਰੁਪਈ ਰੁਪਈਆ ਹੀ ਆ। ਠੀਕ ਆ, ਕੀ ਮੰਗ ਆ ਇਹਦੀ ਬਾਈ?
ਹਾਂ, ਇਹਦਾ ਬਾਈ ਆਪਾਂ ਰੇਟ ਲਾਇਆ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਕੋਈ ਗੱਲ ਨਹੀਂ, ਆਪਾਂ ਰਲਦਾ ਮਿਲਦਾ ਸੌਦਾ ਕਰ ਲਾ ਲਾਂਗੇ, ਕੋਈ ਗੱਲ ਨਹੀਂ।
ਤੇ ਬਾਕੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂ, ਕੋਈ ਗੱਲ ਨਹੀਂ ਬਾਈ, ਮਾਨਤਾਨ ਕਰਾਂਗੇ, ਪਰ ਜੇ ਕੋਈ ਬਾਈ ਸਹੀ ਰੇਟ ਲਾਊ ਆਪਾਂ ਟਰੈਕਟਰ ਦੇ ਦਾਂਗੇ, ਕੋਈ ਗੱਲ ਇੰਜਨ ਗੇਅਰ ਤਾਂ ਆਪਣੇ ਤੋਂ ਵਾਹ ਕੇ ਟਰੈਕਟਰ ਲੈ ਜੇ ਬੰਦਾ ਯਾਰ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ, ਠੀਕ ਆ ਬਾਈ। ਮਤਲਬ ਇੰਜਨ ਗੇਅਰ ਦਾ ਓਕੇ ਆ, ਫੇਰ ਲੈ ਜੇ।
ਹਾਂ, ਅਰਜਨ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ,
ਅੱਗੇ ਆਪਣੇ ਕੋਲੇ ਅਰਜਨ। ਠੀਕ ਆ, ਦੋ ਹਜ਼ਾਰ ਤੇਰਾਂ ਮਾਡਲ ਆ ਅਰਜਨ, ਸੈਂਟਰ ਗੇਅਰ ਟਰੈਕਟਰ ਆ।
ਸੈਂਟਰ ਗੇਅਰ ਆ, ਸੈਂਟਰ ਗੇਅਰ, ਚਾਰੇ ਟਾਇਰ ਆਪਾਂ ਨਵੇਂ ਬਾਈ ਪਾਏ ਆ, ਦੇਖ ਲਓ, ਆ ਮੋਹਰਾਂ ਚੈੱਕ ਕਰਾ ਦਿਓ, ਕੰਪਨੀ ਦੇ ਟਾਇਰ ਆ, ਮਗਰਲੇ ਗੁੱਡੀਅਰ ਵਿਜਰਾ ਸੁਪਰ, ਪੂਰੇ ਮਹਿੰਗੇ ਟਾਇਰ ਪਾਏ ਆ।
ਠੀਕ ਹੈ, ਠੀਕ ਆ ਬਾਈ, ਠੀਕ ਆ। ਚਾਰੇ ਟਾਇਰ ਨਵੇਂ ਆ, ਸੈਂਟਰ ਗੇਅਰ ਆ।
ਹਾਂ, ਚਾਰੇ ਟਾਇਰ ਨਵੇਂ, ਸੈਂਟਰ ਗੇਅਰ ਆ, ਠੀਕ ਆ ਵੀਰੇ।
ਠੀਕ ਆ ਬਾਈ, ਹਾਂਜੀ।
ਤੇਲ ਬ੍ਰੇਕਾਂ, ਡਬਲ ਕਲੱਚ, ਨਾਗ ਇਹਦੇ ਨਾਲ ਵੀ ਪੂਰੇ ਆ ਸਾਰੇ, ਡੰਡਾ ਫੱਟੀ ਸਾਰਾ ਕੁਝ, ਬੈਂਪਰ ਵਗੈਰਾ ਲੱਗਿਆ ਵਾ, ਤੇ ਸੈਂਟਰ ਗੇਅਰ ਦੇ ਨਾਲ ਆ ਬਾਈ।
ਡੰਡਾ ਫੱਟੀ ਛਤਰੀ ਸਾਰਾ। ਠੀਕ ਆ, ਸੈਂਟਰ ਗੇਅਰ ਆ।
ਹਾਂ
ਮਤਲਬ ਜਿਵੇਂ ਰੁਪਈਆ ਹੀ ਆ, ਸੋਹਣਾ ਹੀ ਆ ਬਹੁਤ ਟਰੈਕਟਰ, ਬਾਹਰੋਂ ਵੀ ਉਹ ਵੀ ਰੁਪਈਆ ਹੀ ਆ।
ਹਾਂ ਹਾਂ, ਟਰੈਕਟਰ ਪੂਰਾ ਨਵਾਂ ਹੈ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ, ਪਹਿਲੇ ਘਰ ਦਾ ਟਰੈਕਟਰ ਆ ਵੀਰ ਜੀ, ਠੀਕ ਆ ਨਾ।
ਠੀਕ ਆ, ਠੀਕ ਆ ਜੀ, ਠੀਕ ਆ ਜੀ। ਪੰਜਾਬ ਨੰਬਰ ਇਹ ਵੀ।
ਤੇ ਇਹ ਵੀ ਨੰਬਰ ਪੰਜਾਬ ਆ ਬਾਈ, ਇਹਦਾ ਰੇਟ ਆਪਣਾ ਲਾਇਆ ਵਾ ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ, ਤੇ ਕੋਈ ਗੱਲ ਨਹੀਂ, ਮੌਕੇ ਤੇ ਜਿੰਨੀ ਵੀ ਕੋਈ ਲੈਸ ਹੋਈ ਕਰਾਂਗੇ ਆਪਾਂ।
ਅੱਛਾ ਜੀ, ਠੀਕ ਆ, ਮਾਨਤਾਨ ਕਰ ਦਿਓਗੇ।
ਹਾਂ, ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ ਵੀਰੇ।
ਠੀਕ ਆ ਬਾਈ, ਠੀਕ ਹੈ ਜੀ।
ਪੀਬੀ ਮਾਨਸਾ।
ਅੱਗੇ ਬਾਈ ਕੋਲੇ ਖੜਾ ਸਵਰਾਜ ਸੱਤ ਸੌ ਪੈਂਤੀ, ਇਹਦੀ ਜਾਣਕਾਰੀ ਦਿਓ ਬਾਈ।
ਇਹ ਬਾਈ ਉੱਨੀ ਸੌ ਬਿਆਸੀ ਮਾਡਲ ਹੈ।
ਉੱਨੀ ਸੌ ਬਿਆਸੀ ਮਾਡਲ ਆ।
ਹਾਂ, ਲੈਫਟ ਟਾਪਾ ਇਹਦੇ ਅੱਠ ਸੌ ਪਚਵੰਜਾ ਵਾਲਾ ਧਰਿਆ ਵਾ, ਨਵਾਂ ਕੰਟਰੋਲ ਲੈਫਟ ਕੀਤਾ ਵਾ।
ਫਿਰ ਫਿਰ ਤਾਂ ਅੱਧਾ ਅੱਠ ਸੌ ਪਚਵੰਜਾ ਹੀ ਆ।
ਹਾਂ, ਤੇ ਮੂਹਰਲਾ ਹਿੱਸਾ ਵੀ ਅੱਠ ਸੌ ਪਚਵੰਜਾ ਵਾਲਾ ਲੱਗਿਆ ਵਾ।
ਠੀਕ ਆ, ਮੂਹਰਲਾ ਹਿੱਸਾ ਵੀ ਅੱਠ ਸੌ ਪਚਵੰਜਾ ਤੇ ਕੰਟਰੋਲ ਵੀ ਅੱਠ ਸੌ ਪਚਵੰਜਾ ਦੀ ਆ।
ਹਾਂ ਹਾਂਜੀ ਹਾਂਜੀ, ਚਾਰੇ ਟਾਇਰ ਪੱਕੇ ਕੰਪਨੀ ਦੇ ਹੈਗੇ ਆ ਜੀ, ਪੰਜਾਹ ਪੈਸੇ ਟਾਇਰ ਹੈਗੇ ਟਰੈਕਟਰ, ਪੰਜਾਬ ਨੰਬਰ ਆ ਵੀਰੇ ਇਹ ਵੀ।
ਠੀਕ ਆ, ਇਹ ਵੀ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਅੱਧੇ ਆ,
ਹਾਂ, ਅੱਧੇ ਤੇ ਬੈਟਰੀ ਇਹਦੇ ਵਿੱਚ ਬਾਈ ਪੰਦਰਾਂ ਪਲੇਟ ਦੀ ਵੱਡੀ ਬੈਟਰੀ, ਡੱਬਾ ਬੰਦ ਨਵੀਂ ਬੈਟਰੀ ਮਿਲੂਗੀ। ਨਵੀਂ ਬੈਟਰੀ ਆ ਹੁਣ ਇਸ ਵਕਤ।
ਜਮਾਂ ਨਵੀਂ।
ਹਾਂ, ਨਵੀਂ ਬੈਟਰੀ ਇਸ ਵਕਤ ਜਮਾਂ ਨਵੀਂ ਬੈਟਰੀ ਆ ਉੱਤੇ ਇਹਦੇ।
ਠੀਕ ਆ, ਸਾਰਾ ਰੀਨਰ ਰੰਗ ਪੇੜ ਦਾ।
ਹਾਂ, ਸਾਰਾ ਰੀਨਲ ਆ ਬਾਈ, ਕੱਲਾ ਟਾਪਾ ਬਦਲਿਆ ਅੱਠ ਸੌ ਪਚਵੰਜਾ ਵਾਲਾ ਧਰਾਇਆ ਤੇ ਮੂਹਰਲਾ ਹਿੱਸਾ ਵੀ ਅੱਠ ਸੌ ਪਚਵੰਜਾ ਵਾਲਾ। ਇਹ ਦੋ ਚੀਜ਼ਾਂ ਕੱਲੀਆਂ ਚੇਂਜ ਹੋਈਆਂ, ਬਾਕੀ ਟਰੈਕਟਰ ਦਾ ਸਾਰਾ ਕੁਝ ਨਾਲ ਦਾ।
ਠੀਕ ਆ ਠੀਕ ਆ ਇਹ ਵੀ ਪੰਜਾਬ ਨੰਬਰ ਹੀ ਆ।
ਇਹ ਵੀ ਨੰਬਰ ਪੰਜਾਬ ਆ ਵੀਰੇ।
ਤੇ ਇੰਜਨ ਗੇਅਰ ਦਾ ਕਿਵੇਂ ਬਈ?
ਇੰਜਨ ਗੇਅਰ ਦਾ ਜਮਾ ਓਕੇ ਆ, ਵਾਹ ਕੇ ਸੌਦਾ ਲਾ ਸਕਦਾ ਆਪਣੇ ਨਾਲ, ਕੋਈ ਚੱਕਰ ਨਹੀਂ।
ਠੀਕ ਆ, ਮਤਲਬ ਛੋਟੇ ਜ਼ਿਮੀਦਾਰ ਵਾਸਤੇ ਟਰੈਕਟਰ ਓਕੇ ਆ।
ਹਾਂ, ਇਹਦਾ ਆਪਣਾ ਰੇਟ ਰੱਖਿਆ ਬਾਈ ਇੱਕ ਲੱਖ ਤੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਿਆ ਰੇਟ ਆ।
ਇੱਕ ਵੀਹ
ਹਾਂ, ਮੌਕੇ ਤੇ ਕੋਈ ਗੱਲ ਨਹੀਂ, ਜਿਵੇਂ ਕੋਈ ਆਪਣਾ ਸੌਦਾ ਰਲੂਆ ਤਾਂ ਰਲਾ ਲਾਂਗੇ, ਸਾਨੂੰ ਕੋਈ ਗੱਲ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਵੀਰੇ।
ਮਾਨ ਮਾਨ ਤਾਨ ਕਰ ਦਿਓਗੇ। ਤੇ ਇਹ ਤਿੰਨੇ ਟਰੈਕਟਰ ਬਈ ਕਿਹੜੇ ਪਿੰਡ ਖੜੇ ਆ ਜੀ?
ਇਹ ਪਿੰਡ ਆਪਣਾ ਸੁਖਾਨੰਦ ਹੀ ਭਾਈ ਭਗਤੇ ਕੋਲੇ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਪਿੰਡ ਸੁਖਾਨੰਦ। ਤੇ ਨੰਬਰ ਇੱਕ ਵਾਰੀ ਬੋਲ ਦਿਓ ਜੀ।
ਹਾਂ, ਨੰਬਰ ਚੁਰਾਨਵੇਂ ਇੱਕ ਸੌ ਪਚੱਤਰ ਇਕਿਆਸੀ ਪੰਜ ਸੌ ਬਿਆਸੀ।
ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਬਿਆਸੀ।
ਇਹ ਆਪਣੇ ਤਿੰਨਾਂ ਟਰੈਕਟਰਾਂ ਦੀ ਇਸੇ ਨੰਬਰ ਤੇ ਗੱਲ ਗੱਲਬਾਤ ਕਰ ਸਕਦੇ ਜੇ ਕਿਸੇ ਵੀਰ ਨੇ ਲੈਣੇ ਹੋਣ। ਸੱਤ ਸੌ ਪੈਂਤੀ swaraj, arjun ਤੇ ਪੰਤਾਲੀ ਗਿਆਰਾਂ, ਇਹ ਆਪਣੇ ਕੋਲੇ ਤਿੰਨੇ ਟਰੈਕਟਰ ਇਸ ਵਕਤ ਹਾਜ਼ਰ ਆ।
ਠੀਕ ਹੈ ਜੀ। arjun ਤੇ ਪੰਤਾਲੀ ਗਿਆਰਾਂ। ਠੀਕ ਹੈ ਬਾਈ,
ਜੇ ਕਿਸੇ ਵੀਰ ਨੇ ਲੈਣੇ ਹੋਣ ਚੁਰਾਨਵੇਂ ਇੱਕ ਸੌ ਪਚੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਗੱਲਬਾਤ ਕਰ ਸਕਦੇ ਆਪਣੇ।
ਠੀਕ ਹੈ, ਇਕਿਆਸੀ ਪੰਜ ਬਿਆਸੀ। ਠੀਕ ਆ ਬਾਈ, ਧੰਨਵਾਦ ਜੀ।
ਠੀਕ ਠੀਕ ਆ ਵੀਰੇ।
ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਆਪਣਾ ਫੇਸਬੁੱਕ ਪੇਜ Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube channel Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸੋ ਮਿਲਦੇ ਨਵੀਂ ਵੀਡੀਓ ਦੇ ਨਾਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।